ਤੂੰ ਕਰ ਲੈ ਮੇਰੇ ਨਾਲ ਫਰੈਂਡਸ਼ਿਪ, ਤੂੰ ਕਾਹਤੇ ਡਰਦਾ? ਕੋਈ ਗੱਲ ਨਹੀਂ, ਕੁਛ ਰੋਂਗ ਨਹੀਂ ਹੋਣ ਲੱਗਿਆ। ਆ ਜਾ, ਆ ਜਾ, ਫਰੈਂਡਸ਼ਿਪ ਕਰ ਲੈ। ਆਈ ਲਵ you ਆ, ਫਲਾਈ ਕਿਸ ਦਿੰਨੀ ਆ, ਦੋ ਦਿੰਨੀ ਊ।
ਹਾਂਜੀ, ਸਤਿ ਸ੍ਰੀ ਅਕਾਲ ਜੀ, It's Lavi Facts ਤੁਹਾਡਾ ਸਵਾਗਤ ਹੈ। ਸੋਸ਼ਲ ਮੀਡੀਆ ਤੇ ਮਸ਼ਹੂਰ ਹੋਣ ਲਈ ਪਹਿਲਾਂ ਨੌਜਵਾਨਾਂ ਨੇ ਸਾਰੀਆਂ ਅਸ਼ਲੀਲਤਾ ਦੀਆਂ ਹੱਦਾਂ ਟੱਪੀਆਂ ਤੇ ਹੁਣ ਆਂਟੀਆਂ ਤੇ 60-60 ਸਾਲਾਂ ਦੀਆਂ ਬੇਬਿਆਂ ਵੀ ਇਹੀਓ ਰਾਹ ਤੇ ਤੁਰ ਪਈਆਂ ਨੇ। ਤੁਸੀਂ ਵੇਖਿਆ ਕਿੰਜੇ ਬੇਬੇ ਕਹਿ ਰਹੀ ਹੈ ਕਿ ਮੇਰੇ ਨਾਲ ਫਰੈਂਡਸ਼ਿਪ ਕਰ ਲਾ ਤੇ ਸ਼ਰੇਆਮ ਕੈਮਰੇ ਅੱਗੇ ਫਲਾਈਂਗ ਕਿੱਸਾਂ ਵੀ ਦੇ ਰਹੀ ਏ। ਚਾਰ ਕੁ ਲਾਈਕ ਵਿਊ ਦੇ ਲਾਲਚ ਵਿੱਚ ਇਹਨਾਂ ਦੀ ਮੱਤ ਹੀ ਮਰ ਗਈ ਲੱਗਦੀ ਏ। ਅੱਗੇ ਵੇਖੋ ਆ ਨੌਜਵਾਨ ਨੇ ਕਿਵੇਂ ਇਸ ਬੇਬੇ ਨੂੰ ਆਪਣੇ ਅੰਦਾਜ਼ ਵਿੱਚ ਠੋਕਵਾਂ ਰਿਪਲਾਈ ਕੀਤਾ।
ਨਹੀਂ ਕਰਨੀ ਤੇਰੇ ਨਾਲ ਫਰੈਂਡਸ਼ਿਪ, ਤੂੰ ਤਾਂ ਰੌਲਾ ਪਾ ਨਾਲ, ਤੂੰ ਤਾਂ ਮੇਰੀ ਮੰਮੀ ਦੀ ਉਮਰ ਆ, ਚੱਕ ਫਲਾਈਂਗ ਕਿਸ। ਆਹ ਵਾਹ ਵੂ। ਮੈਂ ਨਹੀਂ ਕਰਨੀ ਹੈਗੀ ਤੇਰੇ ਨਾਲ, ਤੂੰ ਤਾਂ ਰੌਲਾ ਪਾ ਦੇਂਗੀ। ਊ ਹੂ। ਚੱਕ ਆਈ ਲਵ you. ਆਹ ਆਹ।